ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਅੱਜ ਤੁਹਾਨੂੰ ਦਸੰਬਰ ਮਹੀਨਾ, ਯਾਨੀ ਕਿ ਜਿਹੜਾ ਦੋ ਹਜ਼ਾਰ ਚੌਵੀ ਦਾ ਲਾਸਟ ਮਹੀਨਾ ਹੈ, ਦੋ ਹਜ਼ਾਰ ਚੌਵੀ ਦਾ ਲਾਸਟ ਮਹੀਨਾ ਦਸੰਬਰ, ਤਾਂ ਇਸ ਮਹੀਨੇ ਦੀ ਪੈਨਸ਼ਨ ਹੈ ਜਿਹੜੀ ਉਹ ਕਿਹਨਾਂ ਕਿਹਨਾਂ ਲੋਕਾਂ ਦੀ ਫੇਰ ਤੋਂ ਦੁਬਾਰਾ ਆ ਚੁੱਕੀ ਹੈ, ਕਿਉਂਕਿ ਪਹਿਲਾਂ ਕੁਝ ਲੋਕਾਂ ਦੀ ਪੈਨਸ਼ਨ ਆਈ ਸੀ ਤਾਂ ਉਸ ਦੌਰਾਨ ਕਈ ਲੋਕਾਂ ਦੇ ਕਮੈਂਟ ਆਏ ਸੀ ਕਿ ਸਾਡੀ ਪੈਨਸ਼ਨ ਨਹੀਂ ਆਈ ਹੈ, ਠੀਕ ਹੈ, ਤਾਂ ਸਾਡੀ ਪੈਨਸ਼ਨ ਕਦੋਂ ਤੱਕ ਆਏਗੀ? ਤਾਂ ਅਸੀਂ ਉਹਨਾਂ ਨੂੰ ਕਿਹਾ ਸੀ ਵੀ ਤੁਸੀਂ ਵੀਹ ਤਰੀਕ ਤੱਕ ਰੁਕ ਜਾਓ, ਤੁਹਾਡੀ ਪੈਨਸ਼ਨ ਆ ਜਾਏਗੀ। ਅਤੇ ਇਸ ਦੌਰਾਨ ਨਵਾਂ ਅਪਡੇਟ ਜਾਰੀ ਹੋਇਆ ਹੈ, ਜਿਨ੍ਹਾਂ ਲੋਕਾਂ ਦੀ ਪੈਨਸ਼ਨ ਆ ਚੁੱਕੀ ਹੈ, ਅਸੀਂ ਅੱਜ ਉਹਨਾਂ ਦੀ ਪੈਨਸ਼ਨ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਕਿਹਨਾਂ ਕਿਹਨਾਂ ਲੋਕਾਂ ਦੀ ਪੈਨਸ਼ਨ ਆ ਚੁੱਕੀ ਹੈ। ਅਤੇ ਨਾਲੇ ਤੁਹਾਨੂੰ ਇਹ ਵੀ ਦੱਸਾਂਗੇ ਜੇ ਜਿਨ੍ਹਾਂ ਲੋਕਾਂ ਦੀ ਹਾਲੇ ਤੱਕ ਪੈਨਸ਼ਨ ਨਹੀਂ ਆਈ, ਹੋ ਸਕਦਾ ਉਹਨਾਂ ਦੀ ਪੈਨਸ਼ਨ ਹੈ ਉਹ ਪੈਂਡਿੰਗ ਖੜ੍ਹੀ ਹੋਵੇ। ਉਹ ਪੈਂਡਿੰਗ ਕਿਉਂ ਖੜ੍ਹੀ ਹੈ, ਇਹਦਾ ਕਾਰਨ ਵੀ ਦੱਸਾਂਗੇ ਤੁਹਾਨੂੰ। ਕਈ ਕਹਿੰਦੇ ਕਿ ਪੈਨਸ਼ਨ ਕੱਟੀ ਗਈ, ਕੱਟੀ ਨਹੀਂ ਹੁੰਦੀ ਪੈਨਸ਼ਨ, ਬਸ ਕਈ ਕਈ ਵਾਰ ਕੀ ਹੁੰਦਾ, ਪੈਂਡਿੰਗ ਹੋ ਜਾਂਦੀ ਹੈ ਕਿਸੇ ਕਾਰਨਵਸ਼। ਉਹ ਕਾਰਨ ਕੀ ਹੈ ਉਹ ਵੀ ਤੁਹਾਨੂੰ ਦੱਸਾਂਗੇ ਤਾਂ ਜੋ ਤੁਸੀਂ ਇਹੋ ਜਿਹਾ ਕੰਮ ਕਰ ਸਕੋ, ਉਹ ਵੀ ਤੁਹਾਨੂੰ ਦੱਸਾਂਗੇ ਤਾਂ ਜੋ ਅੱਗੇ ਆਉਣ ਵਾਲਾ ਟਾਈਮ ਆ ਜਿਹੜਾ ਤੁਹਾਡੀ ਕਦੇ ਉਹ ਪੈਨਸ਼ਨ ਨਾ ਰੁਕੇ, ਠੀਕ ਹੈ। ਇਸ ਤਰੀਕੇ ਨਾਲ ਜਿਹੜਾ ਜਿਹੜਾ ਅਸੀਂ ਸਹਾਇਤਾ ਦੇਵਾਂਗੇ, ਤੁਸੀਂ ਉਹ ਤੁਸੀਂ ਉਹ ਫੋਲੋ ਜ਼ਰੂਰ ਕਰਨੀਆਂ ਨੇ। ਤਾਂ ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਦਸੰਬਰ ਮਹੀਨੇ ਦੀ ਪੈਨਸ਼ਨ ਜਿਹਨਾਂ ਲੋਕਾਂ ਦੀ ਹਜੇ ਤੱਕ ਨਹੀਂ ਆਈ, ਉਹਨਾਂ ਦੀ ਅਸੀਂ ਹੁਣ ਗੱਲ ਕਰਨ ਜਾ ਰਹੇ ਹਾਂ। ਉਹਨਾਂ ਦੇ ਅਸੀਂ ਉਹਨਾਂ ਦੇ ਜ਼ਿਲ੍ਹੇ ਦੱਸਾਂਗੇ, ਉਹਨਾਂ ਦਾ ਏਰੀਆ ਦੱਸਾਂਗੇ ਕਿਹੜੇ ਕਿਹੜੇ ਲੋਕਾਂ ਦੀ ਪੈਨਸ਼ਨ ਆ ਚੁੱਕੀ ਹੈ। ਬਾਕੀ ਤੁਸੀਂ ਆਪ ਅੰਦਾਜ਼ਾ ਲਗਾਉਣਾ ਹੈ ਕਿ ਤੁਹਾਡੀ ਪੈਨਸ਼ਨ ਹੈ ਜਿਹੜੀ ਉਹ ਹੁਣ ਆ ਗਈ ਹੈ ਕਿ ਨਹੀਂ ਆ ਗਈ ਹੈ, ਠੀਕ ਹੈ, ਕਿਉਂਕਿ ਅਸੀਂ ਪਿੰਡਾਂ ਦੇ ਹਿਸਾਬ ਨਾਲ ਨਹੀਂ ਦੱਸ ਸਕਦੇ, ਅਸੀਂ ਡਿਸਟ੍ਰਿਕਟ ਦੇ ਵਾਈਜ਼ ਦੱਸ ਸਕਦੇ ਹਾਂ ਤੁਹਾਨੂੰ ਵੀ ਕਿਹਨਾਂ ਕਿਹਨਾਂ ਦੀ ਪੈਨਸ਼ਨ ਹੈ ਜਿਹੜੀ ਰਿਲੀਜ਼ ਹੋ ਚੁੱਕੀ ਹੈ। ਉਹ ਤੁਸੀਂ ਆਪਣੀ ਪੈਨਸ਼ਨ ਚਾਹੇ ਤਾਂ ਬੈਂਕ ਦੇ ਵਿੱਚ ਜਾ ਕੇ ਚੈੱਕ ਕਰ ਸਕਦੇ ਹੋ, ਚਾਹੇ ਤੁਸੀਂ ਆਪਣੀ ਫੋਨ 'ਤੇ ਜੇ ਤੁਹਾਡਾ ਨਾਲ ਲਿੰਕ ਹੈ ਉੱਥੇ ਬੈਲੈਂਸ ਚੈੱਕ ਕਰ ਸਕਦੇ ਹੋ, ਜਾਂ ਫਿਰ ਤੁਹਾਡੇ ਕੋਲ ਕੋਈ ਮੈਸੇਜ ਵਗੈਰਾ ਆਇਆ ਬੈਂਕ ਵੱਲੋਂ, ਉਹ ਵੀ ਤੁਸੀਂ ਚੈੱਕ ਕਰ ਸਕਦੇ ਹੋ। ਤਾਂ ਦੋਸਤੋ, ਜ਼ਿਆਦਾ ਦੇਰ ਨਾ ਲਾਉਂਦੇ ਹੋਏ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਜੇ ਤੁਸੀਂ ਚੈਨਲ 'ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਆਉਣ ਵਾਲੀ ਹਰੇਕ ਤਰ੍ਹਾਂ ਦੀ ਵੀਡੀਓ ਅਪਡੇਟ ਤੁਹਾਨੂੰ ਮਿਲ ਸਕੇ ਅਤੇ ਪੰਜਾਬ 'ਤੇ ਜਿਹੜੀ ਕੇਂਦਰ ਸਰਕਾਰ ਦੀਆਂ ਹਰੇਕ ਤਰ੍ਹਾਂ ਦੀਆਂ ਜਿਹੜੀਆਂ ਸਕੀਮਾਂ ਨੇ ਤੁਹਾਡੇ ਤੱਕ ਪਹੁੰਚ ਸਕਣ। ਤਾਂ ਦੋਸਤੋ, ਸ਼ੁਰੂ ਕਰ ਦਈਏ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਜਿਹੜੀ ਆਪਣੇ ਬੁਢਾਪਾ ਪੈਨਸ਼ਨ ਹੈ, ਠੀਕ ਹੈ ਜੀ, ਬੁਢਾਪਾ ਪੈਨਸ਼ਨ ਹੈ, ਠੀਕ ਹੈ, ਚਾਹੇ ਉਹ ਵਿਧਵਾ ਪੈਨਸ਼ਨ ਹੈ ਅਤੇ ਚਾਹੇ ਉਹ ਅਪੰਗ ਪੈਨਸ਼ਨ ਹੈ, ਇਹ ਹਰੇਕ ਤਰ੍ਹਾਂ ਦੀ ਪੈਨਸ਼ਨ ਹੈ ਜਿਹੜੀ ਹੁਣ ਪੰਜਾਬ ਸਰਕਾਰ ਵੱਲੋਂ ਜਾਰੀ ਕਰ ਦਿੱਤੀ ਗਈ ਹੈ। ਇਸ ਦੇ ਵਿੱਚ ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਜਿਹੜਾ ਬਰਨਾਲਾ ਜ਼ਿਲ੍ਹਾ ਹੈ, ਠੀਕ ਹੈ ਜੀ, ਬਰਨਾਲਾ ਜ਼ਿਲ੍ਹਾ ਦੀ ਜਿਹੜੀ ਪੈਨਸ਼ਨ ਹਾਲੇ ਤੱਕ ਨਹੀਂ ਆਈ ਸੀ, ਉਹ ਵੀ ਹੁਣ ਉਹਨਾਂ ਲੋਕਾਂ ਦੀ ਪੈਨਸ਼ਨ ਆ ਚੁੱਕੀ ਹੈ। ਤਾਂ ਹੁਣ ਆਪਾਂ ਗੱਲ ਕਰਾਂਗੇ ਉਸ ਤੋਂ ਬਾਅਦ ਵਾਲੇ ਜ਼ਿਲ੍ਹੇ ਦੀ, ਕਿਹੜਾ ਹੈ ਜੀ। ਤੁਹਾਨੂੰ ਦੱਸ ਦਈਏ ਕਿ ਜਿਹੜੇ ਫਤਿਹਗੜ੍ਹ ਸਾਹਿਬ ਦੇ ਜ਼ਿਲ੍ਹੇ ਦੇ ਨਾਲ ਜਿਹੜੇ ਲੋਕ ਬਿਲੋਂਗ ਕਰਦੇ ਨੇ, ਯਾਨੀ ਕਿ ਫਤਿਹਗੜ੍ਹ ਸਾਹਿਬ 'ਚ ਜਿਹੜੇ ਲੋਕ ਰਹਿੰਦੇ ਨੇ, ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਵਿੱਚ ਜਿੰਨੇ ਵੀ ਪਿੰਡ ਨੇ, ਉਹਨਾਂ ਦੀ ਪੈਨਸ਼ਨ ਹੈ ਜਿਹੜੀ ਪੰਜਾਬ ਸਰਕਾਰ ਵੱਲੋਂ ਜਾਰੀ ਕਰ ਦਿੱਤੀ ਗਈ ਹੈ। ਉਸ ਤੋਂ ਬਾਅਦ ਆਪਾਂ ਗੱਲ ਕਰੀਏ ਤਾਂ ਦੋਸਤੋ ਫਿਰੋਜ਼ਪੁਰ, ਠੀਕ ਹੈ ਜੀ, ਫਿਰੋਜ਼ਪੁਰ ਜਿਹੜਾ ਜ਼ਿਲ੍ਹਾ ਹੈ ਉਸ ਦੀ ਪੈਨਸ਼ਨ ਆ ਚੁੱਕੀ ਹੈ। ਪਹਿਲਾਂ ਵੀ ਤੁਹਾਨੂੰ ਦੱਸਿਆ ਕੁਝ ਕੁ ਲੋਕੀ ਨਹੀਂ ਹੈ ਸੀ, ਯਾਨੀ ਕਿ ਬਲੋਕ ਦੇ ਹਿਸਾਬ ਨਾਲ, ਤਹਿਸੀਲਾਂ ਦੇ ਹਿਸਾਬ ਨਾਲ ਇਹ ਪੈਨਸ਼ਨ ਵੰਡੀ ਜਾਂਦੀ ਹੈ। ਤਾਂ ਕੁਝ ਤਹਿਸੀਲਾਂ ਸੀ ਜਿਹਦੇ ਵਿੱਚ ਫਿਰੋਜ਼ਪੁਰ ਤਹਿਸੀਲ ਜ਼ਿਲ੍ਹੇ ਦੇ ਤਹਿਸੀਲਾਂ ਦੇ ਵਿੱਚ ਪੈਨਸ਼ਨ ਆ ਚੁੱਕੀ ਸੀ ਅਤੇ ਕੁਝ ਕੁ ਰਹਿੰਦੇ ਸੀ, ਉਹਨਾਂ ਦੀ ਹੁਣ ਸਾਰਿਆਂ ਦੀ ਅਪਡੇਟ ਹੋ ਚੁੱਕੀ ਹੈ।
ਉਸ ਤੋਂ ਬਾਅਦ ਗੱਲ ਕਰੀਏ ਆਪਾਂ ਗੁਰਦਾਸਪੁਰ ਦੀ, ਠੀਕ ਹੈ ਜੀ, ਗੁਰਦਾਸਪੁਰ ਦੀ ਗੱਲ ਕਰੀਏ ਤਾਂ ਗੁਰਦਾਸਪੁਰ ਦੇ ਵਿੱਚ ਵੀ ਹੁਣ ਪੈਨਸ਼ਨ ਹੈ ਜਿਹੜੀ ਪੰਜਾਬ ਸਰਕਾਰ ਵੱਲੋਂ ਰਿਲੀਜ਼ ਕਰ ਦਿੱਤੀ ਗਈ ਹੈ। ਨਾਲ ਲੱਗਦੇ ਪਿੰਡ ਦੀ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਆਪਾਂ ਉਹ ਹੈ ਜੀ ਜਲੰਧਰ। ਜਲੰਧਰ ਪਿੰਡ ਹੈ, ਜਲੰਧਰ ਜਿਹੜਾ ਡਿਸਟ੍ਰਿਕਟ ਹੈ, ਇਹਦੇ ਪਿੰਡਾਂ ਦੇ ਵਿੱਚ ਜਿਹੜੀ ਪੈਨਸ਼ਨ ਹੈ ਤਕਰੀਬਨ ਸਾਰਿਆਂ ਦੀ ਆ ਚੁੱਕੀ ਹੈ। ਕੁਝ ਕੁ ਪਿੰਡ ਹੋ ਸਕਦੇ ਨੇ ਜਿਨ੍ਹਾਂ ਦੀ ਪਹਿਲਾਂ ਆਈ ਹੋਵੇ, ਕੁਝ ਕੁ ਰਹਿ ਗਏ ਸੀ, ਪਰ ਹੁਣ ਜਿਹੜੀ ਸਾਰੇ ਸਾਰੇ ਸ਼ਹਿਰ ਦੀ ਹੀ ਪੈਨਸ਼ਨ ਆ ਚੁੱਕੀ ਹੈ। ਸਾਰੇ ਡਿਸਟ੍ਰਿਕਟ ਦੇ ਵਿੱਚ ਜਿੰਨੇ ਵੀ ਪਿੰਡ ਨੇ ਉਹਨਾਂ ਦੀ ਪੈਨਸ਼ਨ ਆ ਚੁੱਕੀ ਹੈ। ਉਸ ਤੋਂ ਬਾਅਦ ਗੱਲ ਕਰੀਏ ਆਪਾਂ ਦੋਸਤੋ, ਉਸ ਤੋਂ ਬਾਅਦ ਜਿਹੜਾ ਜ਼ਿਲ੍ਹਾ ਆਉਂਦਾ ਹੈ ਉਹ ਹੈ ਕਪੂਰਥਲਾ, ਠੀਕ ਹੈ ਜੀ, ਕਪੂਰਥਲਾ ਜ਼ਿਲ੍ਹਾ, ਇਹਦੇ ਵੀ ਸਾਰੇ ਲੋਕਾਂ ਦੀ ਤਕਰੀਬਨ ਪੈਨਸ਼ਨ ਓਕੇ ਹੋ ਚੁੱਕੀ ਹੈ। ਸਾਰਿਆਂ ਦੀ ਪੈਨਸ਼ਨ, ਬੁਢਾਪਾ ਪੈਨਸ਼ਨ, ਚਾਹੇ ਕਿਸੇ ਵੀ ਤਰ੍ਹਾਂ ਦੀ ਪੈਨਸ਼ਨ ਲੱਗੀ ਹੋਈ ਹੈ, ਉਹ ਆ ਚੁੱਕੀ ਹੈ। ਉਸ ਤੋਂ ਬਾਅਦ ਆਪਾਂ ਗੱਲ ਕਰ ਸਕਦੇ ਹਾਂ ਜੀ ਮੋਗੇ ਜ਼ਿਲ੍ਹੇ ਦੀ। ਮੋਗੇ ਜ਼ਿਲ੍ਹੇ ਦੇ ਵਿੱਚ ਵੀ ਤਕਰੀਬਨ ਸਾਰਿਆਂ ਦੀ ਪੈਨਸ਼ਨ ਆ ਚੁੱਕੀ ਹੈ। ਪਹਿਲਾਂ ਵੀ ਅਸੀਂ ਦੱਸਿਆ ਤੁਹਾਨੂੰ ਕੁਝ ਲੋਕਾਂ ਦੀ ਆ ਚੁੱਕੀ ਸੀ ਅਤੇ ਕੁਝ ਲੋਕ ਕਹਿ ਰਹੇ ਸੀ ਕਿ ਸਾਡੇ ਮੋਗੇ ਜ਼ਿਲ੍ਹੇ ਦੇ ਵਿੱਚ ਪੈਨਸ਼ਨ ਨਹੀਂ ਆਈ, ਤਾਂ ਉਹਨਾਂ ਨੂੰ ਵੀ ਹੁਣ ਖੁਸ਼ਖਬਰੀ ਆਈ ਹੈ, ਉਹਨਾਂ ਦੀ ਵੀ ਪੈਨਸ਼ਨ ਤਕਰੀਬਨ ਸਾਰਿਆਂ ਦੀ ਆ ਚੁੱਕੀ ਹੈ। ਤਾਂ ਉਸ ਤੋਂ ਬਾਅਦ ਆਪਾਂ ਗੱਲ ਕਰੀਏ ਦੋਸਤੋ ਮੋਹਾਲੀ ਜ਼ਿਲ੍ਹੇ ਦੀ। ਮੋਹਾਲੀ ਦੇ ਵਿੱਚ ਵੀ ਦੋਸਤੋ ਹੁਣ ਪੈਨਸ਼ਨ ਜਿਹੜੀ ਬੁਢਾਪਾ ਪੈਨਸ਼ਨ ਪੈ ਚੁੱਕੀ ਹੈ। ਨਾਲ ਲੱਗਦੇ ਗੱਲ ਕਰੀਏ ਆਪਾਂ ਥੋੜ੍ਹਾ ਜਿਹਾ ਆਪਾਂ ਉੱਤਾਂ ਨੂੰ ਚੱਲਾਂਗੇ ਅਤੇ ਪਠਾਨਕੋਟ ਦੀ ਜਿਹੜੀ ਪੈਨਸ਼ਨ ਹੈ, ਪਠਾਨਕੋਟ ਦੇ ਵਿੱਚ ਵੀ ਜਿਹੜੀ ਹੈ ਤਕਰੀਬਨ ਸਾਰਿਆਂ ਦੀ ਪੈਨਸ਼ਨ ਆ ਚੁੱਕੀ ਹੈ। ਫਿਰ ਥੋੜ੍ਹਾ ਜਿਹਾ ਆਪਾਂ ਥੱਲੇ ਨੂੰ ਆਵਾਂਗੇ ਤਾਂ ਆਪਾਂ ਨੂੰ ਜ਼ਿਲ੍ਹਾ ਮਿਲੇਗਾ ਜੀ ਪਟਿਆਲਾ, ਠੀਕ ਹੈ ਜੀ। ਪਟਿਆਲਾ ਜ਼ਿਲ੍ਹੇ ਦੇ ਵਿੱਚ ਵੀ ਆਪਾਂ ਪਹਿਲਾਂ ਦੱਸਿਆ ਸੀ ਕੁਝ ਕੁ ਇਲਾਕਿਆਂ ਦੀ ਪੈਨਸ਼ਨ ਆ ਚੁੱਕੀ ਸੀ, ਪਰ ਜਿਹੜੇ ਹਰਿਆਣਾ ਦੇ ਨਾਲ ਇਲਾਕੇ ਲੱਗਦੇ ਨੇ ਉਹਨਾਂ ਦੀ ਪੈਨਸ਼ਨ ਨਹੀਂ ਆਈ ਸੀ, ਤਕਰੀਬਨ ਉਹਨਾਂ ਦੀ ਵੀ ਹੁਣ ਪੈਨਸ਼ਨ ਇਹ ਜਿਹੜੀ ਹੈ ਆ ਚੁੱਕੀ ਹੈ। ਇਹਦੇ ਨਾਲ ਹੀ ਲੱਗਦੇ ਇੱਕ ਹੋਰ ਆਪਾਂ ਜ਼ਿਲ੍ਹੇ ਦੀ ਗੱਲ ਕਰੀਏਗੇ ਤਾਂ ਉਹ ਜ਼ਿਲ੍ਹਾ ਹੈ ਰੂਪਨਗਰ, ਠੀਕ ਹੈ ਜੀ। ਰੂਪਨਗਰ ਦੇ ਵਿੱਚ ਵੀ ਤਕਰੀਬਨ ਸਾਰੇ ਲੋਕਾਂ ਦੀ ਪੈਨਸ਼ਨ ਹੈ ਜਿਹੜੀ ਆ ਚੁੱਕੀ ਹੈ। ਆਪਣਾ ਜਿਹੜਾ ਵੀ ਹੈ ਤੁਹਾਡਾ ਅਗਰ ਫੋਨ ਨੰਬਰ ਲਿੰਕ ਹੈ ਤਾਂ ਤੁਸੀਂ ਯੂ ਪੀ ਆਈ ਰਾਹੀਂ ਚੈੱਕ ਕਰ ਸਕਦੇ ਹੋ, ਨਹੀਂ ਤਾਂ ਬੈਂਕ ਦੇ ਵਿੱਚ ਜਾ ਕੇ ਵੀ ਤੁਸੀਂ ਚੈੱਕ ਕਰ ਸਕਦੇ ਹੋ। ਕੁਝ ਕੁ ਲੋਕਾਂ ਦੀ ਸ਼ਿਕਾਇਤ ਆਉਂਦੀ ਹੈ ਕਿ ਸਾਡੇ ਜ਼ਿਲ੍ਹੇ ਦੀ ਪੈਨਸ਼ਨ ਨਹੀਂ ਆਈ, ਤੁਸੀਂ ਦੱਸਦੇ ਹੋ ਕਿ ਸਾਡੇ ਆਈ ਹੈ। ਦੋਸਤੋ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿਉਂਕਿ ਕਈ ਵਾਰ ਕੀ ਹੁੰਦਾ ਕਿ ਸਾਨੂੰ ਜ਼ਿਲ੍ਹੇ ਦੇ ਵਾਈਜ਼ ਨਾਮ ਆਉਂਦੇ ਨੇ, ਤਾਂ ਪਰ ਕਈ ਹੁੰਦਾ ਕਿ ਕੁਝ ਇਲਾਕਿਆਂ ਦੇ ਪੈਨਸ਼ਨ ਆ ਚੁੱਕੀ ਹੁੰਦੀ ਹੈ ਅਤੇ ਕੁਝ ਇਲਾਕਿਆਂ ਦੀ ਪੈਨਸ਼ਨ ਨਹੀਂ ਆਉਂਦੀ, ਇਸ ਕਰਕੇ ਥੋੜ੍ਹਾ ਜਿਹਾ ਆਪਾਂ ਨੂੰ ਕਨਫਿਊਜ਼ਨ ਹੁੰਦੀ ਹੈ। ਅਸੀਂ ਤਾਂ ਡਿਸਟ੍ਰਿਕਟ ਵਾਈਜ਼ ਦੱਸਦੇ ਹਾਂ, ਪਰ ਕੁਝ ਕੁ ਪਿੰਡਾਂ ਦੀ ਜਿਹੜੀ ਪੈਨਸ਼ਨ ਨਹੀਂ ਆਉਂਦੀ, ਇਸ ਕਰਕੇ ਤੁਹਾਨੂੰ ਭੁਲੇਖਾ ਪੈਂਦਾ ਹੈ, ਠੀਕ ਹੈ। ਉਹ ਬਾਅਦ 'ਚ ਵੀ ਆ ਜਾਂਦੀ ਹੈ, ਪਰ ਹੁਣ ਜਿਹੜਾ ਹੈ ਇਹ ਰੂਪਨਗਰ ਜ਼ਿਲ੍ਹੇ ਦੀ ਸਾਰਿਆਂ ਦੀ ਪੈਨਸ਼ਨ ਆ ਚੁੱਕੀ ਹੈ, ਕੁਝ ਕੁ ਪਹਿਲਾਂ ਵੀ ਆ ਚੁੱਕੀ ਸੀ। ਨਾਲ ਲੱਗਦੇ ਪਿੰਡ ਦੀ ਸ਼ਹਿਰ ਦੀ ਗੱਲ ਕਰੀਏ ਆਪਾਂ, ਉਹ ਹੈ ਜੀ ਸੰਗਰੂਰ। ਸੰਗਰੂਰ ਸ਼ਹਿਰ ਦੀ ਗੱਲ ਕਰੀਏ ਤਾਂ ਸੰਗਰੂਰ ਦੇ ਵਿੱਚ ਹੁਣ ਤਕਰੀਬਨ ਸਾਰੇ ਸੰਗਰੂਰ ਦੇ ਇਲਾਕੇ ਦੀ ਹੀ ਪੈਨਸ਼ਨ ਇਹ ਆ ਚੁੱਕੀ ਹੈ। ਹੁਣ ਤੁਸੀਂ ਜਾ ਕੇ ਆਪਣੀ ਪੈਨਸ਼ਨ ਸਿਰਫ ਕਢਵਾਉਣੀ ਹੈ, ਠੀਕ ਹੈ। ਹੁਣ ਆਪਾਂ ਇੱਕ ਹੋਰ ਜ਼ਿਲ੍ਹੇ ਦੀ ਗੱਲ ਕਰੀਏ ਕਰਾਂਗੇ, ਉਸ ਦਾ ਨਾਮ ਹੈ ਤਰਨਤਾਰਨ। ਤਰਨਤਾਰਨ ਜਿਹੜਾ ਜ਼ਿਲ੍ਹਾ ਹੈ ਉਹਦੇ ਵਿੱਚ ਵੀ ਸਾਰੇ ਪਿੰਡਾਂ ਦੀ ਪੈਨਸ਼ਨ ਤਕਰੀਬਨ ਹੁਣ ਆ ਚੁੱਕੀ ਹੈ। ਜੇ ਕੁਝ ਇੱਕ ਅੱਧਾ ਪਿੰਡ ਰਹਿੰਦਾ ਹੋਇਆ ਤਾਂ ਉਸ ਦੀ ਆਪਾਂ ਗੱਲ ਨਹੀਂ ਕਰ ਸਕਦੇ, ਕਿਉਂਕਿ ਦੋਸਤੋ ਕਈ ਵਾਰ ਕੀ ਹੁੰਦਾ, ਵੱਡਾ ਜ਼ਿਲ੍ਹਾ ਹੋਣ ਕਰਕੇ ਕੋਈ ਨਾ ਕੋਈ ਜ਼ਿਲ੍ਹੇ ਦੀ ਕਿਸੇ ਨਾ ਕਿਸੇ ਪਿੰਡ 'ਚ ਰਹਿ ਜਾਂਦੀ ਹੈ, ਜਾਂ ਫਿਰ ਕੋਈ ਬੈਂਕ ਵੱਲੋਂ ਵੀ ਕਈ ਵਾਰ ਕੋਈ ਦਿੱਕਤ ਆਉਂਦੀ ਹੈ, ਉਹ ਵੀ ਅਸੀਂ ਵੀਡੀਓ ਦੇ ਲਾਸਟ ਵਿੱਚ ਦੱਸਾਂਗੇ ਕਿ ਕਿਹਨਾਂ ਲੋਕਾਂ ਦੀ ਜਿਹੜੀ ਪੈਨਸ਼ਨ ਹੈ ਉਹ ਰੁਕ ਸਕਦੀ ਹੈ, ਠੀਕ ਹੈ। ਉਸ ਤੋਂ ਬਾਅਦ ਗੱਲ ਕਰਾਂਗੇ ਆਪਾਂ ਲਾਸਟ ਜ਼ਿਲ੍ਹੇ ਦੀ, ਇਹ ਹੈ ਜੀ ਮਲੇਰਕੋਟਲਾ।
ਠੀਕ ਹੈ ਜੀ, ਮਲੇਰਕੋਟਲੇ ਜ਼ਿਲ੍ਹੇ ਦੀ ਵੀ ਪੈਨਸ਼ਨ ਤਕਰੀਬਨ ਆ ਚੁੱਕੀ ਹੈ। ਇਹਨਾਂ ਲੋਕਾਂ ਦੀ ਸਾਰਿਆਂ ਦੀ ਪੈਨਸ਼ਨ ਆ ਚੁੱਕੀ ਹੈ। ਪਹਿਲਾਂ ਕੁਝ ਆਪਣੇ ਲੋਕ ਸੀ ਜਿਨ੍ਹਾਂ ਦੀ ਪੈਨਸ਼ਨ ਆ ਚੁੱਕੀ ਸੀ, ਪਰ ਕੁਝ ਦੀ ਨਹੀਂ ਆਈ ਸੀ। ਉਹੀ ਗੱਲ ਕਿ ਕੁਝ ਲੋਕਾਂ ਦੀ ਪੈਨਸ਼ਨ ਰਹਿ ਜਾਂਦੀ ਹੈ, ਇਸ ਕਰਕੇ ਉਹ ਸਾਨੂੰ ਮੈਸੇਜ ਕਰਦੇ ਨੇ। ਪਰ ਹੁਣ ਜਿਹੜੀ ਤਕਰੀਬਨ ਸਾਰੇ ਲੋਕਾਂ ਦੀ ਹੀ ਪੈਨਸ਼ਨ ਹੈ ਜਿਹੜੀ ਉਹ ਆ ਚੁੱਕੀ ਹੈ। ਤੁਸੀਂ ਆਪਣੀ ਪੈਨਸ਼ਨ ਜਾ ਕੇ ਕਢਵਾ ਸਕਦੇ ਹੋ। ਠੀਕ ਹੈ, ਤੁਹਾਨੂੰ ਇਹ ਵੀ ਦੱਸਾਂਗੇ ਜਿਹੜੀ ਇਹ ਪੈਨਸ਼ਨ ਹੈ ਸਾਰਿਆਂ ਦੀ ਪੰਦਰਾਂ ਸੌ ਹੀ ਆ ਰਹੀ ਹੈ। ਦੋ ਹਜ਼ਾਰ ਚੌਵੀ ਦੇ ਵਿੱਚ ਇਹ ਪੰਦਰਾਂ ਸੌ ਹੀ ਆਈ ਹੈ। ਪੱਚੀ ਦੇ ਵਿੱਚ ਉਮੀਦ ਲਗਾਈ ਜਾ ਰਹੀ ਹੈ ਕਿ ਪੰਜਾਬ ਸਰਕਾਰ ਇਹਨੂੰ ਪੱਚੀ ਸੌ ਕਰਨ ਜਾ ਰਹੀ ਹੈ। ਤਾਂ ਹੁਣ ਆਪਾਂ ਗੱਲ ਕਰਦੇ ਹਾਂ ਦੋਸਤੋ, ਜਿਨ੍ਹਾਂ ਲੋਕਾਂ ਦੀ ਪੈਨਸ਼ਨ ਨਹੀਂ ਆਈ ਹੈ, ਠੀਕ ਹੈ, ਜਾਂ ਫਿਰ ਪਿਛਲੇ ਇੱਕ ਅੱਧੇ ਮਹੀਨੇ ਦੀ ਖੜ੍ਹੀ ਹੈ, ਉਹਨਾਂ ਨੂੰ ਸਭ ਤੋਂ ਪਹਿਲਾਂ ਕੀ ਕਰਨਾ ਚਾਹੀਦਾ ਹੈ? ਦੋਸਤੋ, ਤੁਹਾਨੂੰ ਇਹ ਦੱਸਣਾ ਚਾਹਾਂਗੇ, ਜੇ ਪੈਨਸ਼ਨ ਪਿੱਛੋਂ ਕੱਟੀ ਹੋਈ ਹੈ ਤੁਹਾਡੀ, ਜੇ ਕੱਟ ਦਿੱਤੀ ਗਈ ਹੈ, ਠੀਕ ਹੈ, ਤਾਂ ਤੁਹਾਨੂੰ ਮੈਸੇਜ ਆ ਜਾਏਗਾ। ਪਰ ਜੇ ਬੈਂਕ ਦੇ ਵਿੱਚੋਂ ਤੁਹਾਡਾ ਆਧਾਰ ਕਾਰਡ ਲਿੰਕ ਨਹੀਂ ਹੈ, ਠੀਕ ਹੈ, ਕਈ ਵਾਰ ਕੀ ਹੁੰਦਾ ਡੀ ਬੀ ਟੀ ਰਾਹੀਂ ਕਈ ਆਪਾਂ ਕਿਤੇ ਹੋਰ ਫਾਰਮ ਵਗੈਰਾ ਭਰਦੇ ਹਾਂ, ਕੁਛ ਹੋਰ ਕਰਦੇ ਹਾਂ, ਅਤੇ ਆਪਣਾ ਜਿਹੜਾ ਡੀ ਬੀ ਟੀ ਯਾਨੀ ਕਿ D B T direct benefit transfer, ਇਹ ਸਕੀਮ ਦੇ ਨਾਲੋਂ ਆਪਣਾ ਜਿਹੜਾ ਆਧਾਰ ਕਾਰਡ ਹੈ ਉਹ ਬੈਂਕ ਦੇ ਨਾਲੋਂ ਅਨਲਿੰਕ ਹੋ ਜਾਂਦਾ ਹੈ। ਤਾਂ ਉਸ ਨੂੰ ਤੁਸੀਂ ਚੈੱਕ ਕਰਾਉਣਾ ਹੈ ਬੈਂਕ ਦੇ ਵਿੱਚ ਜਾ ਕੇ ਕਿ ਤੁਹਾਡਾ ਜਿਹੜਾ ਖਾਤਾ ਹੈ ਉਹ ਤੁਹਾਡੇ ਆਧਾਰ ਕਾਰਡ ਦੇ ਨਾਲ ਲਿੰਕ ਹੈ ਜਾਂ ਨਹੀਂ ਹੈ। ਠੀਕ ਹੈ, ਅਗਰ ਜੇ ਲਿੰਕ ਹੈ ਤਾਂ ਤੁਹਾਨੂੰ ਘਬਰਾਉਣ ਦੀ ਲੋੜ ਨਹੀਂ, ਤੁਹਾਡੀ ਇੱਕ ਜਾਂ ਦੋ ਜਿਹੜੀਆਂ ਕਿਸ਼ਤਾਂ ਨੇ ਉਹ ਪੈਨਸ਼ਨ ਦੀਆਂ ਇਕੱਠੀਆਂ ਆ ਜਾਣਗੀਆਂ। ਅਗਰ ਜੇ ਤੁਹਾਡਾ ਉਹ ਲਿੰਕ ਨਹੀਂ ਹੈ ਤਾਂ ਤੁਹਾਨੂੰ ਦੁਬਾਰਾ ਤੋਂ ਆਧਾਰ ਕਾਰਡ, ਠੀਕ ਹੈ ਜੀ, ਆਧਾਰ ਕਾਰਡ ਅਤੇ ਤੁਹਾਡਾ ਬੈਂਕ ਦੀ ਪਾਸਬੁੱਕ ਦੀ ਕਾਪੀ ਹੈ ਜਿਹੜੀ ਉਹ ਬੈਂਕ ਦੇ ਵਿੱਚ ਦੁਬਾਰਾ ਜਮ੍ਹਾਂ ਕਰਾਉਣੀ ਪੈਣੀ, ਸਾਈਨ ਕਰਨੇ ਪੈਣੇ ਆ ਵੀ ਸਾਡੀ ਇਹ ਜਿਹੜੀ ਪ੍ਰੋਬਲਮ ਹੈ ਇਹਨੂੰ ਦੂਰ ਕੀਤਾ ਜਾਵੇ, ਸਾਨੂੰ ਸਰਕਾਰ ਦੀ ਕੋਈ ਵੀ ਸਕੀਮ ਲੈਣੀ ਹੋਵੇ ਉਸ ਕਰਕੇ ਸਾਡੇ ਆਧਾਰ ਕਾਰਡ ਦੇ ਨਾਲ ਸਾਡਾ ਖਾਤਾ ਲਿੰਕ ਕੀਤਾ ਜਾਵੇ। ਇਸ ਤਰੀਕੇ ਦੇ ਨਾਲ ਅਗਰ ਤੁਸੀਂ ਆਪਣਾ ਖਾਤਾ ਅਪਡੇਟ ਕਰਵਾ ਲੈਂਦੇ ਹੋ ਤਾਂ ਤੁਹਾਡੀ ਜਲਦ ਹੀ ਪੈਨਸ਼ਨ ਹੈ ਜਿਹੜੀ ਦਸੰਬਰ ਮਹੀਨੇ ਦੀ ਸਾਰੇ ਲੋਕਾਂ ਦੀ ਆ ਜਾਏਗੀ। ਤਾਂ ਜਿਨ੍ਹਾਂ ਦੀ ਲੋਕਾਂ ਦੀ ਨਹੀਂ ਆਈ ਉਹ ਥੋੜ੍ਹਾ ਜਿਹਾ ਵੇਟ ਕਰ ਲੈਣ ਜਾਂ ਫਿਰ ਉਹ ਆਪਣੇ ਬੈਂਕ ਦੇ ਵਿੱਚ ਜਾ ਕੇ ਚੈੱਕ ਕਰਵਾ ਸਕਦੇ ਨੇ ਕਿ ਉਹਨਾਂ ਦਾ ਖਾਤਾ ਹੈ ਜਿਹੜਾ ਆਧਾਰ ਕਾਰਡ ਦੇ ਨਾਲ ਕਿਤੇ ਅਨਲਿੰਕ ਤਾਂ ਨਹੀਂ ਹੋ ਗਿਆ। ਜੇ ਅਨਲਿੰਕ ਹੋ ਗਿਆ ਤਾਂ ਤੁਸੀਂ ਜਲਦ ਤੋਂ ਜਲਦ ਲਿੰਕ ਕਰਵਾਉਣਾ ਹੈ। ਠੀਕ ਹੈ, ਇੰਨੀ ਕੁ ਬੇਨਤੀ ਹੈ। ਉਮੀਦ ਕਰਦਾ ਵੀਡੀਓ ਚੰਗੀ ਲੱਗੀ ਹੋਊਗੀ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦੇਣਾ। ਧੰਨਵਾਦ ਜੀ।